ਦੇ ਨੇ ਜਾ ਰਹਿਵੇਂ ਨਾ ਬੋਲੀ ਚ ਕਿਉਂ ਨਾ ਬੋਲਾਂ ਭਾਈ ਦੱਸ ਜਵਾਬ ਦੇ ਜੇ ਦੇ ਰਿਹਾ ਬੋਲਦੇ ਰਹਿਓ ਡੱਟ ਕੇ ਨਹੀਂ ਨਹੀਂ ਜਵਾਬ ਦੇ ਜਵਾਬ ਦਿਓ ਕੀ ਕੀਤਾ ਉਹਨੇ ਕੈਪਟਨ ਨੇ ਕੀ ਕੀਤਾ ਜਾਣ ਫਿਰ ਨਾ ਨਹੀਂ ਬੁੱਤ ਨਾ ਕੋਈ ਮਾਫੀ ਨਾ ਬੋਲੇ ਮਾਈਕ ਟੂ ਬਣੋ ਭਾਈਏ ਉਹ ਅੱਜ ਨਹੀਂ ਆ ਸਕਦੇ ਨਹੀਂ ਦੇਖੀਏ तो <silence> पैना ਬੋਲੋ ਯਾ ਵੀ ਬਹਿ ਲੋ ਕਿ ਕਿੰਨੇ ਇਹਨਾਂ ਦੇ ਅੱਗੇ ਐਕਸਪੀਰੀ ਕੰਕਤੀ ਵਾਪੀਆ ਮਿਲਦਾ ਲੈਂਦੇ ਹੁੰਦੇ ਗਾਹ ਬਹਿ ਜਾ ਤੇਰੇ ਕੋਲ ਮੈਂ ਤਾਂ ਗੱਲ ਕਰ ਰਿਹਾ ਵੀ ਇੰਨਾ ਅਦਾਲਤਾਂ ਨੂੰ ਪੰਜਾਬ ਸਰਪ ਤਾਂ ਤਾਹ ਕਰਿਆ ਇਹ ਸਾਰੇ ਜ਼ਿੰਮੇਵਾਰੋਂ ਮੈਂ ਤਾਂ ਗੱਲ ਕਰਦਾ ਨਹੀਂ